ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਭਾਜੀ, ਠੀਕ ਠਾਕ ਹੋ?
ਸਭ ਕਿਰਪਾ ਹੈ ਜੀ। ਅੱਜ Punjab Free Eye General Hospital ਦੇ ਵਿੱਚ EYE CHECKUP O P D ਚੱਲਦੀ ਪਈ ਹੈ, ਜਿਸ ਵਿੱਚ LIEFCARE FOUNDATION ਦੀ ਤਰਫੋਂ ਹਸਪੀਟਲ ਦੇ ਵਿੱਚ ਇੱਕ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਜੋ ਮਰੀਜ਼ ਆਏ ਨੇ ਉਹਨਾਂ ਦੇ ਟੈਸਟਿੰਗ ਸ਼ੂਗਰ ਔਰ ਐਲ ਐਫ ਟੀ ਔਰ R F T test free 'ਚ ਕੀਤੇ ਜਾ ਰਹੇ ਨੇ। ਇਹ ਦੇਖ ਲਓ ਤੁਸੀਂ, ਇੰਨਾ ਕਰਾਊਡ ਹੈ। ਇਹ LIEFCARE FOUNDATION ਦੀ ਤਰਫੋਂ ਇੱਕ ਉਪਰਾਲਾ ਕੀਤਾ ਗਿਆ ਹੈ, ਜਿਸ ਵਿੱਚ ਜਿੰਨੀ ਵੀ ਪਬਲਿਕ ਨੂੰ ਇੱਥੇ ਜੋ ਸਹੂਲਤਾਂ ਉਪਲਬਧ ਹੋ ਰਹੀਆਂ ਨੇ।
ਕੱਲ੍ਹ ਨੂੰ ਪਤਾ ਲੱਗਣਾ। ਨੰਬਰ ਲੈ ਲੈ।
ਤੁਸੀਂ ਨਾਲ ਦੀ ਨਾਲ ਬੋਲੀ ਜਾਓ। ਦੇਖ ਲਓ ਪਬਲਿਕ ਦਾ ਕਿੰਨਾ ਕਰਾਊਡ ਹੈ। ਲੋਕਾਂ ਦੀ ਸੇਵਾ ਵਾਸਤੇ ਇਹ ਸੰਸਥਾ ਚੱਲਦੀ ਪਈ ਹੈ, ਜਿਸ ਵਿੱਚ ਅੱਖਾਂ ਦੇ ਆਪਰੇਸ਼ਨ ਅੱਖਾਂ ਦੇ ਆਪਰੇਸ਼ਨ, ਅੱਖਾਂ ਦਾ ਚੈੱਕਅਪ, ਬਲੱਡ ਟੈਸਟਿੰਗ, ਲੰਗਰ, ਚਾਹ, ਸਭ ਇੰਤਜ਼ਾਮ ਕੀਤਾ ਗਿਆ ਹੈ। ਔਰ ਇਹ ਹਸਪੀਟਲ ਦਾ ਸਟਾਫ, ਰਿਸੈਪਸ਼ਨ ਤੇ ਸਾਰੇ ਸਟਾਫ ਵਰਕਿੰਗ ਕਰਦੇ ਪਏ ਨੇ। ਆਓ ਤੁਹਾਨੂੰ ਅੰਦਰ ਦਿਖਾਉਂਦੇ ਹਾਂ ਜਿੱਥੇ
ਤੱਕ ਵਾਰੀ ਆਉਣ ਦੇ ਚਾਂਸ ਆ, ਫਿਰ ਮੈਂ ਭੂਆ ਨੂੰ ਘਰੇ ਲੈ ਜਾਣਾ।
LIEFCARE FOUNDATION ਦੀ ਤਰਫੋਂ ਬਲੱਡ ਟੈਸਟਿੰਗ ਕੈਂਪ ਲਗਾਇਆ ਗਿਆ ਹੈ, ਜਿਸ ਦਾ ਉਹਨਾਂ ਦਾ ਸਟਾਫ ਇੱਥੇ ਜਿੰਨੇ ਵੀ ਪੇਸ਼ੈਂਟਸ ਆਏ ਨੇ ਉਹਨਾਂ ਦੀ ਟੈਸਟਿੰਗ ਦੇ ਸੈਂਪਲ ਕਲੈਕਟ ਕੀਤੇ ਜਾ ਰਹੇ ਨੇ। ਇਹਨਾਂ ਦਾ ਬਹੁਤ ਉਪਰਾਲਾ ਚੱਲ ਰਿਹਾ ਹੈਗਾ। ਦੇਖੋ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਟੈਸਟਾਂ ਦੀ ਕੀਮਤ ਬਹੁਤ ਜ਼ਿਆਦਾ ਹੈ। ਇਹਨਾਂ ਨੇ ਆਪਣੀ ਫਾਊਂਡੇਸ਼ਨ ਦੀ ਤਰਫੋਂ ਪਚੱਤਰ ਪਰਸੈਂਟ ਘੱਟ ਰੇਟ ਆਮ ਪਬਲਿਕ ਨੂੰ, ਜੋ ਬਾਹਰ ਰੇਟ ਇੰਨੇ ਹਾਈ ਹੁੰਦੇ ਨੇ, ਉਹਨਾਂ ਤੋਂ ਪਝੱਤਰ ਪਰਸੈਂਟ ਘੱਟ 'ਤੇ ਟੈਸਟ ਹੁੰਦੇ ਨੇ, ਜਿਸ ਦੇ ਵਿੱਚ ਅੱਜ ਇਹਨਾਂ ਨੇ ਇੱਥੇ ਫ੍ਰੀ ਕੈਂਪ ਲਗਾਇਆ ਗਿਆ ਔਰ ਜਿਹਦਾ ਜੋ ਪਬਲਿਕ ਹੈ ਉਸ ਚੀਜ਼ ਦਾ ਫਾਇਦਾ ਲੈ ਰਹੇ ਨੇ।